ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸੰਤਰੇ ਦਾ ਜੈਮ। ਸੰਤਰੇ ਲੈ ਲਏ, ਇਹਨਾਂ ਨੂੰ ਧੋ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਦੀ ਫਾੜੀਆਂ ਜਿਹੜੀਆਂ ਕੱਢ ਲਵਾਂਗੇ। ਸਾਰੀਆਂ ਫਾੜੀਆਂ ਆਪਾਂ ਕੱਢ ਕੇ ਜਿਹੜਾ ਛਿਲਕਾ ਵਾ ਉਹ ਆਪਾਂ ਅਲੱਗ ਕਰ ਲਵਾਂਗੇ। ਆਪਾਂ ਇਹਦਾ ਜੂਸ ਕੱਢਣਾ ਵਾ, ਜੂਸ ਦਾ ਹੀ ਜੈਮ ਬਣਾਵਾਂਗੇ। ਜਿਹੜੇ ਆ ਚਿੱਟੇ ਚਿੱਟੀਆਂ ਜਿਹੀਆਂ ਸਿਲਤਾਂ ਜਿਹੀਆਂ ਧਾਗੇ ਜਿਹੇ ਹੁੰਦੇ ਆ, ਇਹ ਵੀ ਆਪਾਂ ਉਤਾਰ ਦੇਣੇ ਆ। ਹਾਂਜੀ, ਇੱਦਾਂ ਆਪਾਂ ਜੂਸ ਕੱਢ ਲਵਾਂਗੇ ਕੱਟ ਕੇ। ਹਾਂਜੀ, ਆਪਾਂ ਨੇ ਜੂਸ ਕੱਢ ਲਿਆ। ਇਹਨੂੰ ਮੈਂ ਨਾਪਿਆ, 500 ਗ੍ਰਾਮ ਹੈਗਾ ਆਪਣਾ ਜੂਸ। ਤੇ ਜਿਹੜੇ ਆਪਣੇ ਛਿਲਕੇ ਆ ਉਹਦਾ ਵਾਈਟ ਕਲਰ ਜਿਹਾ ਉਤਾਰ ਕੇ ਇਕੱਲਾ ਔਰੇਂਜ ਪੀਸ ਲੈ ਲੈਣਾ, ਉਹਨੂੰ ਛੋਟੇ ਛੋਟੇ ਪੀਸ ਕਰ ਲੈਣੇ, ਉਹ ਵੀ ਆਪਾਂ ਇਹਦੇ ਜੈਮ ਦੇ ਵਿੱਚ ਹੀ ਪਾਵਾਂਗੇ। ਹਾਂਜੀ, ਛੋਟੇ ਛੋਟੇ ਪੀਸ ਕੱਟ ਲੈਣੇ ਆ ਲੰਬੇ ਲੰਬੇ, ਨਾ ਜ਼ਿਆਦਾ ਲੰਬੇ ਨਾ ਜ਼ਿਆਦਾ ਛੋਟੇ, ਆਪਾਂ ਬਰੀਕ ਕੱਟਾਂਗੇ। ਹਾਂਜੀ, ਇਹ ਪੀਸ ਵੀ ਕੱਟ ਲਏ, ਜੂਸ ਵੀ ਨਿਕਲਿਆ ਆ, ਗੁੱਦਾ ਜਿਹਾ ਜਿਹੜਾ ਹੈਗਾ ਆ ਉਹ ਵੀ ਅਲੱਗ ਆਪਾਂ ਨੇ ਕਰ ਲਿਆ। ਹੁਣ ਆਪਾਂ ਕੜਾਹੀ ਲੈਂਦੇ ਹਾਂ। ਆਪਾਂ ਇੱਕ ਕੜਾਹੀ ਦੇ ਵਿੱਚ ਆਪਾਂ ਇਹ ਜੂਸ ਪਾ ਦੇਵਾਂਗੇ। ਜਿਹੜਾ ਥੋੜ੍ਹਾ ਜਿਹਾ ਗੁੱਦਾ ਸੀਗਾ ਉਹ ਜ਼ਿਆਦਾ ਨਹੀਂ ਪਾਉਣਾ, ਆਪਾਂ ਥੋੜ੍ਹਾ ਜਿਹਾ ਪਾਵਾਂਗੇ। ਜਿਹੜੇ ਛਿਲਕਿਆਂ ਦੇ ਲੰਬੇ ਲੰਬੇ ਪੀਸ ਕੱਟੇ ਆ ਉਹ ਪਾ ਦੇਵਾਂਗੇ। ਇੱਕ ਸੰਤਰੇ ਦੇ ਹੀ ਮੈਂ ਕੱਟੇ ਸੀਗੇ ਪੀਸ। ਇਹ ਅੱਧਾ ਕਿੱਲੋ ਤੋਂ ਹੁਣ ਥੋੜ੍ਹਾ ਜਿਹਾ ਹੋ ਗਿਆ ਜ਼ਿਆਦਾ, ਯਾਨੀ ਕਿ 550 ਗ੍ਰਾਮ ਹੋ ਗਿਆ ਹੋਣਾ ਤਕਰੀਬਨ। ਫਿਰ ਆਪਾਂ ਉਨੀ ਬਰੋਬਰ ਮਾਤਰਾ ਵਿੱਚ ਚੀਨੀ ਪਾਤੀ, ਇੱਕ ਫੂਡ ਕਲਰ ਪਾਤਾ ਥੋੜ੍ਹਾ ਜਿਹਾ। ਇਹਦੇ ਵਿੱਚ ਹੋਰ ਆਪਾਂ ਕੁਛ ਨਹੀਂ ਪਾਉਣਾ, ਇਹਨੂੰ ਆਪਾਂ ਪਕਾਉਣਾ ਵਾ ਜਿੰਨੀ ਦੇਰ ਤੱਕ ਇਹ ਗਾੜ੍ਹਾ ਨਹੀਂ ਹੋ ਜਾਂਦਾ। ਵਧੀਆ ਇਹ ਘਰ ਵਿੱਚ ਬਣਾਇਆ ਜੈਮ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਵਾ। ਹੁਣ ਸੰਤਰੇ ਮਾਰਕੀਟ ਵਿੱਚ ਬਹੁਤ ਤਾਜ਼ੇ ਮਿਲਦੇ ਆ, ਆਪਾਂ ਲਿਆ ਕੇ ਘਰ ਇਹ ਬਣਾ ਸਕਦੇ ਹਾਂ।
ਥੋੜ੍ਹਾ ਜਿਹਾ ਹਜੇ ਹੋਰ ਸੇਕ ਲੱਗੂਗਾ। ਆਪਣੀ ਕੜਛੀ ਤੋਂ ਇਹ ਨੀਚੇ ਡਿੱਗ ਰਿਹਾ। ਜਦੋਂ ਕੜਛੀ ਦੇ ਨਾਲ ਥੋੜ੍ਹਾ ਜਿਹਾ ਜੰਮ ਜਾਊਗਾ, ਉਦੋਂ ਹੀ ਆਪਣਾ ਜੈਮ ਤਿਆਰ ਹੋ ਜਾਊਗਾ। ਪਲੇਟ ਵਿੱਚ ਪਾਇਆ, ਥੱਲੇ ਇਹ ਪਿਘਲ ਗਿਆ, ਇਸ ਕਰਕੇ ਇਹ ਹਜੇ ਜੈਮ ਨਹੀਂ ਬਣਿਆ, ਤਿਆਰ ਨਹੀਂ ਹੋਇਆ। ਹਜੇ ਆਪਾਂ ਥੋੜ੍ਹਾ ਜਿਹਾ ਹੋਰ ਸੇਕ ਲਵਾਵਾਂਗੇ। ਐਂਡ 'ਤੇ ਆਪਾਂ ਦਾਲਚੀਨੀ ਜਾਂ ਤਾਂ ਮਤਲਬ ਕਿ ਜਿਹੜੀ ਸੁੱਕੀ ਦਾਲਚੀਨੀ ਹੁੰਦੀ ਆ, ਉਹ ਪਾ ਸਕਦੇ ਹਾਂ, ਜਾਂ ਆਪਾਂ ਉਹਨੂੰ ਜਿੱਦਾਂ ਮਸਾਲੇ ਵਾਂਗੂ ਹੁੰਦੀ ਆ, ਉਹ ਪਾ ਸਕਦੇ ਹਾਂ। ਅੱਧਾ ਚਮਚ ਅਸੀਂ ਮਿਕਸੀ ਕਰਕੇ ਰੱਖੀ ਹੋਈ, ਉਹੀ ਪਾਵਾਂਗੇ, ਐਂਡ ਦੇ ਵਿੱਚ ਪਾਵਾਂਗੇ, ਪਰ ਉਹਦਾ ਫਲੇਵਰ ਜਿਹਾ ਵਧੀਆ ਆ ਜਾਊ। ਉੱਦਾਂ ਤਾਂ ਸੰਤਰੇ ਦਾ ਵੀ ਫਲੇਵਰ ਬਹੁਤ ਵਧੀਆ ਹੁੰਦਾ। ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਸੇਕ ਲਵਾ ਕੇ ਬਸ ਆਪਣਾ ਜੈਮ ਬਣ ਕੇ ਤਿਆਰ ਆ। ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਇਹਦੇ ਵਿੱਚ। ਹਾਂਜੀ, ਬੰਦ ਕਰਤਾ ਸੀ ਆਪਾਂ ਨੇ, ਹੁਣ ਠੰਡਾ ਹੋ ਗਿਆ। ਠੰਡਾ ਹੋਣ ਤੋਂ ਬਾਅਦ 'ਚ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਆਪਣਾ ਜੈਮ। ਦੇਖੋ ਜੀ, ਇੰਨਾ ਮਤਲਬ ਕਿ ਠੰਡਾ ਹੋ ਕੇ ਇੱਦਾਂ ਦਾ ਬਣ ਜਾਂਦਾ। ਜਦੋਂ ਗਰਮ ਹੁੰਦਾ ਥੋੜ੍ਹਾ ਜਿਹਾ ਪਤਲਾ ਪਤਲਾ ਲੱਗਦਾ ਆਪਾਂ ਨੂੰ, ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਫਿਰ ਉਹ ਮਤਲਬ ਕਿ ਆਪਣੀ ਵਧੀਆ ਤਿਆਰ ਹੋ ਜਾਂਦਾ ਵਾ। ਹੁਣ ਆਪਾਂ ਕੱਚ ਦਾ ਇੱਕ ਲੈ ਲਿਆ ਭਾਂਡਾ, ਕੰਟੇਨਰ ਲੈ ਲਿਆ, ਉਹਦੇ ਵਿੱਚ ਆਪਾਂ ਹੁਣ ਉਹਨੂੰ ਸੁਕਾ ਲਿਆ ਸੀਗਾ। ਸੁੱਕਾ ਕਰਕੇ ਇਹ ਆਪਾਂ ਇਹਦੇ ਵਿੱਚ ਪਾ ਲਵਾਂਗੇ। ਇਹਦੇ ਵਿੱਚ ਦਾਲਚੀਨੀ ਹੁਣ ਆਪਾਂ ਐਂਡ 'ਤੇ ਪਾਈ ਸੀਗੀ, ਉਹ ਮੇਰੇ ਤੋਂ ਵੀਡੀਓ ਸਕਿੱਪ ਹੋ ਗਈ ਸ਼ਾਇਦ। ਅਤੇ ਤੁਸੀਂ ਦਾਲਚੀਨੀ ਪਾ ਲੈਣਾ ਇਹਦੇ ਵਿੱਚ, ਚਾਹੇ ਉਹ ਮਤਲਬ ਕਿ ਇੱਕ ਡੰਡੀ ਪਾ ਲੈਣਾ ਜਾਂ ਤੁਸੀਂ ਚਮਚੇ ਦੇ ਹਿਸਾਬ ਨਾਲ ਪਾ ਲੈਣਾ। ਤੁਸੀਂ ਦੇਖਣਾ ਨਾ ਕਿੰਨਾ ਤੁਹਾਡਾ ਹੈਗਾ ਆ, ਸੰਤਰੇ ਹੈਗੇ, ਉਸ ਹਿਸਾਬ ਨਾਲ ਤੁਸੀਂ ਪਾ ਲੈਣਾ। ਹੋਰ ਕੁਛ ਨਹੀਂ ਇਹਦੇ ਵਿੱਚ ਪਾਉਣਾ। ਆਪਣਾ ਜੈਮ ਬਣ ਕੇ ਤਿਆਰ ਆ। ਇਹਨੂੰ ਬ੍ਰੈਡ 'ਤੇ ਲਾ ਕੇ ਖਾਓ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹਾਂਜੀ, ਦੇਖੋ ਜੀ, ਆਪਣਾ ਜੈਮ ਬਣ ਕੇ ਤਿਆਰ ਆ। ਹਾਂਜੀ, ਸਤਿ ਸ਼੍ਰੀ ਅਕਾਲ।